ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿਉਂਕਿ ਇਹ ਸਾਰੇ ਬਖਲਾਟ ਚ ਨੇ ਕਬਰਾਟ ਹੋਈ ਪਈ ਆ ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਆ ਧਿਆਨ ਨਾਲ ਦੇਖਿਓ ਇਹ ਇਹਨਾਂ ਦਾ ਮੈਂ ਖੁਦ ਨਾਲ ਗੋੜੂਗਾ ਕਿਉਂਕਿ ਬੜੀਆਂ ਸੱਤਾਂ ਨਾਲ ਸੀ ਇਹਨਾਂ ਨੂੰ ਘਾਟਨ ਦਿੱਤਾ ਸੀ ਕਿ ਬੁੱਟਾਂ ਨਾਲ ਆ ਸਾਹੂਗਾ ਸਾਡੇ ਲੋਕ ਜੋ ਕੈਂਸਰ ਵੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਫੋਲਾਈਡ ਪੈਦਾ ਹੋ ਰਹੇ ਨੇ ਅਬਨੋਰਮਲ ਪੈਦਾ ਹੋ ਰਹੇ ਨੇ ਕਨੇਕੀਟਾ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀਰ ਇਹਦੇ ਸਾਡੇ ਦੁੱਧ ਰਾਈ ਸਾਡੇ ਪੈਸਾ ਜਿਆਦਾ ਸਾਡੇ ਲੋਕਾਂ ਦੇ ਪੈਸੇ ਜਾ ਰਿਹਾ ਪਾਣੀ ਜਿਹਦੇ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ੁੱਡੇ ਨਾਲੇ ਨੇ ਸਾਡੇ ਨੇ ਬਣਾ ਦਿੱਤਾ ਜੋ ਕਿ ਅੱਜ ਮੈਂ ਇਸ ਚੀਜ਼ ਬੜੇ ਭਰੇ ਮਾਦੇ ਨਾਲ ਕਿਹਾ ਕਿ ਆਪਣਾ ਪੱਤਰਕੁੱਝ ਤੋੜੀ ਜੀ ਜਿਹਨੇ ਸੁਖਨਾਲ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਹਾਂਜੀ ਜਿਹੜਾ ਕਿਸੇ ੁੱਡੇ ਨਾਲੇ ਦੀ ਸਫਾਈ ਤੇ ਸਕਿੰਟੇ ਤੇ ਸੋਭਾ ਬਾਰਾ ਸੰਨਾ ਤੋਂ ਹਾਂਜੀ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀ ਵੀ ਫੋਨ ਵਾਲੇ ਕਮਿਸ਼ਨ ਬੋਰਡ ਵਾਲੇ ਜਿਹੜੇ ਹਾਂਜੀ ਹਾਂ ਜੀ ਪਾਰਸ਼ਣ ਵਾਲੇ ਹਾਂਜੀ ਹਾਂ ਇਹਨਾਂ ਦੇ ਕਰਕੇ ਇਹ ਮੁੱਟਾ ਨਾਲ ਸਾਫ ਨਹੀਂ ਹੋ ਰਿਹਾ ਸਰਕਾਰ ਇਹਨਾਂ ਦੇ ਕਰਕੇ ਇਹ ਮੁੱਟਾ ਨਾਲ ਸਾਫ ਨਹੀਂ ਹੋ ਰਿਹਾ ਸਰਕਾਰ ਬਦਲਣਾ ਜਿਹਦੇ ਵਿੱਚ ਮੇਰੇ ਵੀ ਇਸ ਚੀਜ਼ ਐ ਨਮੋਸ਼ੀ ਰੱਖੀ ਪਈ ਕਿ ਅਸੀਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਦੀ ਸਾਨੂੰ ਵੱਡਾ ਹੈਵੀ ਮੈਨਿਫੈਸਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਨਿਫੈਸਟ ਦੇ ਉੱਤੇ ਦੇਵੇਂ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਘਰਾਂ ਨਾਲ ਸਾਫ ਕਰਾਂਗੇ ਰਾਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਇਹ ਬੈਸ ਉਹ ਤਾਂ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੋਏਗਾ ਕਿਉਂਕਿ ਅਸੀਂ ਕੰਮ ਕਰ ਤੁਸੀਂ ਇਹ ਬੰਦਾ ਸੁਣਿਆ ਹੈ ਗੋਗੀ ਆ ਜੀ ਲੁਧਿਆਣੇ ਤੋਂ ਐਮਐਲਏ ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਰ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਤਲਾ ਤਲ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨਹੀਂ ਪੱਥਰੇ ਢਾਉਣ ਲੱਗ ਗਏ ਇਹ ਆਪ ਹੀ تسلیم ਕਰਗੇ ਮੰਨ ਲਗੇ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਆ ਹਰ ਫਰੰਟ ਦੇ ਉੱਤੇ ਚਟਾਂ ਦਾ ਮਸਲਾ ਹੋਵੇ ਬਿਜਲੀ ਗਾੜੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਜ਼ਦੂਰਾਂ ਦਾ ਹਰ ਮਸਲੇ ਤੇ ਛਟਕੀ ਆਵਾਜ਼ਾਂ ਦੀ ਡਰਾਮੇ ਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ ਪਹਿਲੇ ਕਿਹਾ ਮੰਨ ਗਏ ਆਪ ਨਹੀਂ ਪੱਥਰ ਗੋਗੀ ਲੁਧਿਆਣੇ ਤੋਂ ਐਮ ਐਲ ਏ ਆਹ ਜਿਹੜਾ ਇਹ ਖੁਦ ਆਪਣੇ ਨੀ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾ ਰਿਹਾ ਕਿ ਅਸੀਂ ਫੇਲ ਆ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਾਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪਦੇ ਮੂੰਹੋਂ ਆਪਦੀ ਜਵਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30 35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ ਇਹ ਮੰਨ ਗਿਆ ਬੰਦਾ ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ ਪਰ ਅਗਲੀ ਜਿਹੜੀ ਗੱਲ ਆ ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ ਇਹ ਉਹ ਗੋਗੀ ਆ ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ ਸਾਰੇ ਡੇਰਿਆਂ ਵਾਲੇ ਖੜੇ ਸੀਗੇ ਜਿਹੜੀਆਂ ਹਜ਼ਾਰਾਂ ਡੇਰੀਆਂ ਨੇ ਕੱਲੀਆਂ ਡਾਇੰਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ ਜਿਹੜੀਆਂ ਹਜ਼ਾਰਾਂ ਡੇਰੀਆਂ ਨੇ ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਵਾ ਉਹ ਸਾਰਾ ਆ ਰਿਹਾ ਸਤਲੁਜ ਚ ਬੁੱਢੇ ਦਰਿਆ ਵਾਂ ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਸਾਰੇ ਡੇਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਡਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਹੈ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਮੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਉਂਗੇ ਸੋੜੇ ਸਿਰ ਪਾੜੇ ਯਾਸਰ ਸੋੜੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ ਨੇ ਸ਼ਰ੍ਹਾਂਵੇਂ ਬੰਦਾ ਗੋਗੀ ਐਮ ਐਲ ਏ ਆਪਣੇ ਪੰਜਾਬ ਪਨੁਸ਼ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਫੇਲ ਹੋ ਬੁਰੀ ਤਰ੍ਹਾਂ ਕਿਹਨੇ ਕੀਤਾ ਕਿਹੜੇ ਬੰਦੇ ਆ 3 ਸਾਲ ਹੋ ਗਏ ਤੁਹਾਨੂੰ ਥੋੜੀ ਸਰਕਾਰ ਆਈ ਨੂੰ ਤੁਹਾਡੇ ਕੋਲੋਂ 650 ਕਰੋੜ ਦਾ ਹਾਲੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਦਾ ਇਥੇ ਇਹ ਇਹ ਆ ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ ਆ ਆਪਦੀ ਜਿਹੜੀ ਨਰੀ ਕਮਜ਼ੋਰੀ ਉਹ ਸਾਹਮਣੇ ਆ ਰਹੀ ਆ ਸਾਡੇ ਅਗਲੀ ਗੱਲ ਇੱਕ ਕਿੱਡੀ ਚਲਾਕੀ ਵਰਤ ਰਿਹਾ ਚਲਾਕੀ ਇਹ ਕੀ ਵਰਤ ਰਿਹਾ ਇਹ ਕਿਤੇ ਵੀ ਡਾਈੰਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ ਜਿਹੜੀਆਂ ਉਨਰੰਗ ਵਾਲੀਆਂ ਫੈਕਟਰੀਆਂ ਜਿਹੜੀਆਂ ਜਰੇਨੀਅਮ ਪਾਰੀਆਂ ਨੇ ਪਾਣੀ ਚ ਜਿਹੜਾ ਕੈਮੀਕਲ ਪਾਰੀਆਂ ਨੇ ਪਾਣੀ ਚ ਜਿਹਦਾ ਕੋਈ ਇਲਾਜ ਹੀ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ ਪੂਰੀ ਦੁਨੀਆ ਦੇ ਵਿੱਚ ਬੈਨ ਹੈ ਭਾਰਤ ਦੇ ਵਿੱਚ ਬੈਨ ਆ ਪੰਜਾਬ ਦੇ ਵਿੱਚ ਪਿਛਲੇ 30-35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉਹ ਨਰੰਗਣ ਵਾਲੀ ਮਾਰ ਰਹੀ ਹੈ ਸਾਰੀਆਂ ਸਰਕਾਰਾਂ ਨੇ ਸਾਰੇ ਲੀਡਰਾਂ ਨੇ ਇੱਥੋਂ ਦੇ ਆਸ਼ੂ ਵਰਗਿਆਂ ਨੇ ਆ ਹੁਣ ਇਹ ਆ ਗਏ ਆ ਬਿੱਟੂ ਵਰਗੇ ਤੇ ਇੱਥੇ ਆ ਹੁਣ ਰਾਜੇ ਬੜੰਗ ਵਰਗੇ ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗ੍ਰਿਤੀ ਚੜਦਾ ਇਹਨਾਂ ਕੋਲ ਰੁਪਈਆ ਚੜਦਾ ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ ਇਸੇ ਕਰਕੇ ਰਾਜਾ ਬੜੰਗ ਡਾਈਂਗਾ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ ਬਾਗਲਾ ਵਾਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ ਕਿਸੇ ਡਾਇਰੈਕਟ ਦੇ ਖਿਲਾਫ ਨਹੀਂ ਜਾਂਦੇ ਐ ਅਗਲੀ ਗੱਲ ਇਹ ਜਿਹੜੀ ਪਸੰਨੀ ਮੈਂ ਤੁਹਾਨੂੰ ਚਾਹਣਾ ਭਰਾਵੋ ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ ਮੈਂ ਕਹਿੰਦਾ 6000 ਕਰੋੜ ਰੁਪਇਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਜਰੀਨੀਅਮ ਖਤਮ ਨਹੀਂ ਕੀਤਾ ਜਾ ਸਕਦਾ ਉਹ ਜਰੀਨੀਅਮ ਸਾਨੂੰ ਮਾਰ ਰਿਹਾ ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ ਆ ਸੁਣ ਲਓ ਇਹ ਸਾਰਾ ਸੁਣਨ ਵਾਲਾ ਆ ਦੇਖਿਓ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 'ਚੋਂ 74 ਫੀਸਰ ਸੈਂਪਲ ਫੇਲ ਹੋਏ ਨੇ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ ਪਰ 73 ਫੀਸਰ ਸੈਂਪਲ ਫੇਲ ਹੋ ਗਏ ਸੇ ਤਾਂ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45 ਵਿੱਚੋਂ 33 ਸੈਂਪਲ फेल हो गए ता इस वक्त दी खबर ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਆਂ ਸ੍ਰੀ ਮੁਕਸਰ ਸਾਹਿਬ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆਂ ਵੱਖ-ਵੱਖ ਥਾਵਾਂ ਤੋਂ ਇੱਕ ਇਹ ਸੁਣੋ ਇੱਕ ਕੰਨ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ ਉਹ ਵੀ ਸੁਣ ਲਿਓ ਇਹ ਫੇਲ ਆਈ ਸੀ ਕਿ ਪੀਨ ਪਾਯੋਗ ਪਾਇਆ ਗਿਆ ਸੀ ਪਾਣੀ ਸ੍ਰੀ ਮੁਕਸਰ ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਆ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਕੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇਨ੍ਹਾਂ ਰੋਗਾਂ ਤੋਂ ਆਪਾਂ ਅਗਰਸੇ ਤੋਂ ਹੋ ਸਕਦੇ ਆ ਤੇ ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪਿਓ ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਕਮਾ ਕੇ ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ ਮੈਂ ਗਿਆ ਪਿੰਡਾਂ 'ਚ ਮੁਕਸਰਦਿਆਂ 'ਚ ਫਰੀਦਕੋਟ ਮੋਗਾ ਫਰੋਇਪੁਰ ਹੋਰ ਫਾਲਕੇ ਦੇ ਪਿੰਡਾਂ 'ਚ ਅੱਦੋਂ ਅੱਦੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀੜੀਆ ਤੇ ਕੈਂਸਰ ਹੋ ਚੁੱਕੇ ਆ ਪਿੰਡਾਂ 'ਚ ਅੱਜ ਇਨ੍ਹਾਂ ਦੇ ਪਾਣੀ ਦੇ ਲੈ ਗਏ ਸਿੰਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਇੱਥੋਂ ਗੱਲ ਸਾਬਤ ਹੋ ਰਹੀ ਆ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ ਜਿਹੜੀ ਜ਼ਹਿਰ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਉਹਦੇ ਉੱਤੇ ਹੁਣੇ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀਆਲ ਕਿਆਂ ਵੱਲੋਂ ਵੀ ਕੱਲ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ ਉਹ ਤੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਢੀ ਜਾਵੇ ਇਹ ਵੀ ਨਾ ਦੇ ਮੁੱਖ ਮੰਤਰੀ ਦੀ ਕੋਈ ਚਾਲ ਕੋਈ ਸਾਜ਼ਿਸ਼ ਹੈ ਉਪਰੋਂ ਗੋ ਸੁਨੇਹਾ ਆਉਣਾ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀ ਪੱਥਰ ਪੱਟ ਦੇ ਵੀ ਦੇਖੋ ਇਹ ਤਾਂ ਆਪਣੇ ਨੀ ਪੱਥਰ ਪੱਟਣ ਲਾ ਗਏ ਸੀ ਕਿੰਨੇ ਨੀ ਪੱਥਰ ਨਹੀਂ ਗੋਗੀ ਸਿਆ ਗੋਗੀ ਸਿਆ ਪੱਪੀ ਸਿਆ ਬੱਗਾ ਸਿਆ ਇਹ ਮੈਂ ਲੈ ਤਨੇ ਲਿਧਾਣੇ ਦੇ ਨੀ ਪੱਥਰਾਂ ਨਾਲ ਨਹੀਂ ਗੱਲ ਬਣਨੀ ਪੱਟਣੀਆਂ ਉਹ ਪਾਈਪਾਂ ਪੱਟੋ ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈੰਗ ਜਿਹੜੀਆਂ ਜਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਦਾ ਸੋਡੇ ਇਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲੇ ਬਾਧੂ ਹੈ ਜੇ ਡਰਾਮੇ ਤਾਂ ਉਹੀ ਉਸੇ ਡਰਾਮੇ ਨੇ ਲੋਕ ਸੂਤ ਆ ਰਹੇ ਸੋ ਇਸ ਕਰਕੇ ਆ ਸਾਰਾ ਡਰਾਮੇ ਬਾਈ ਤੁਹਾਨੂੰ ਮੈਂ ਦਿਖਾਤਾ ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਸਰ ਜ਼ਿਲ੍ਹੇ ਦੇ ਪਾਣੀ ਦਾ ਸੈਂਪਲ ਪੂਰੀ ਤਰ੍ਹਾਂ ਇਕੱਲਾ ਮੁਕਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਪ੍ਰਭੂ ਧਰਤੀ ਹੀਟਾਂ ਵੀ ਇਹ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਨੇ ਲੱਖਾਂ ਨਹੀਂ ਕਰੋੜਾਂ ਨਹੀਂ ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਜੇ ਤੋਂ ਕੱਢ ਵੀ ਰਹੀਆਂ ਨੇ ਰੋਜ਼ ਬੋਰਾ ਬਹੁਤ ਵੱਡੇ ਵੱਡੇ ਇੱਕ ਫੈਕਟਰੀ ਚ ਕਈ ਕਈ ਹੋਰ ਆ ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉਨਰੰਗ ਕਿਉਂ ਦੇ ਚ ਉਹ ਚ ਕੈਮੀਕਲ ਮਿਲਾ ਕੇ ਧਰਤੀ ਇਹਨਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ ਚ ਵੀ ਪਾ ਰੰਗ ਜਿਹਦੇ ਕਰਕੇ ਆ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਵਿੱਚ ਕੈਂਸਰ ਕਾਲਾ ਪੀੜਿਆ ਤੇ ਹੋਰ ਪਤਾ ਨਹੀਂ ਕਿੰਨੀਆਂ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਘਰਾਂ ਚ ਵੱਢ ਚੁੱਕੀਆਂ ਸੋਨੇ ਸਮਝਣ ਦੀ ਲੋੜ ਆ ਬਾਈ ਹੁੰਦਾ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ ਹੁਣ ਤਾਂ ਆਮ ਮੰਨਣ ਲੱਗ ਗਏ ਕਿ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ ਜੇ ਹੁਣ ਵੀ ਨਾ ਪਾਉਠੇ ਤਾਂ ਫਿਰ ਲੱਖ ਦੀ ਲਾਨਤ ਹੈ ਵਰਕਰਾਂ 'ਚ ਬੈਠੇ ਕੋਈ ਗੱਲ ਨਹੀਂ ਮੈਂ ਤਾਂ ਉਹੀ ਕਹਿੰਦਾ ਉਹਨਾਂ ਕਿ ਡੀਕੋ ਮੌਤ ਨੂੰ ਜਿੱਦੇ ਮੌਤ ਆਈ ਉਹਦੇ ਗੱਲ ਨਾਲ ਲਾ ਕੇ ਮਰ ਜਾ ਤੁਰ ਜਾ ਦੁਨੀਆ ਤੋਂ ਜੇ ਤੁਸੀਂ ਆਹੀ ਕੁਝ ਸੋਚੀ ਜਾਣਾ ਇਸ ਕਰਕੇ ਕੱਲ ਨੂੰ 7:30 ਵਜੇ ਹੈ ਬੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾ ਇਹਦਾ ਆਪਾਂ ਮੋਲਾਪੁਰ ਤੋਂ ਜਾਣੇ ਹੋ ਪੁਲ ਨਹੀਂ ਚੜਨਾ ਵੱਡਾ ਜਿਹੜਾ ਲੰਮਾ ਪੁਲ ਹੈ ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਹੈ ਤੇ ਉੱਥੋਂ ਆਪਣਾ ਮਾਰਚ ਹੈ ਸ਼ਹੀਦ ਕਰਤਾ ਸਿੰਘ ਸਰਾਬੇ ਦੇ ਬੋਤ ਤੱਕ ਤੇ ਮੈਂ ਇੱਕ ਪੀਲ ਹੋਰ ਕਰਦਾ ਕੱਲ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜਿੱਥੇ ਵੱਡਾ ਦਰਿਆ ਪੈਂਦਾ ਉਹ ਦੇਖ ਕੇ ਆਓ ਮੰਦਰ ਉਹ ਮੌਤ ਦੇਖਿਓ ਕਿਵੇਂ ਸਾਨੂੰ ਮੌਤ ਵੰਡ ਰਹੇ ਆ ਉੱਥੇ ਆਓ ਯਾਰ ਬਹੁਤ ਹੁਣ ਆਪਾਂ ਸੈਨ ਕਰ ਲਿਆ ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲੀਆਂ ਜਵਾਕ ਆਪਾਂ ਗਮਾ ਰਹੇ ਆ ਯਾਰ ਚੱਲਿਆੜੀਆਂ ਦਾ ਲੋਕਾਂ ਦਾ ਦੁੱਖ ਜਦੋਂ ਸਾਲ-ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਤੇ ਜਾ ਰਹੇ ਲਾ ਧਰਾੰਗ ਵਾਲਾ ਆ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ ਜੰਮਦੇ ਜਵਾਕਾਂ ਨੂੰ ਯਾਰ ਕੈਂਸਰ ਹੋ ਤੁਰੇ ਯਾਰ ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ 18 18 20 ਵੀ ਕਰੋੜ ਦੇ ਟੀਕੇ ਲਗਾਉਣ ਦੀ ਸੋ ਆਓ ਮੇਰਾ ਵੀਰ ਆਪਾਂ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਲੁਧਿਆਣੇ ਬੇਰਕਾ ਪਲਾਂਟ ਪਹੁੰਚ ਕੇ ਤੇ ਰੋ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ ਇਹ ਜ਼ਹਿਰਾਂ ਇਹ ਵੱਡੇ ਦਰਿਆ ਦਾ ਪਾਣੀ ਇਹ ਜ਼ਹਿਰਾਂ ਇਸ ਸੀਵਰੇਜ ਦਾ ਗੰਦ ਜੋ ਪੈ ਰਿਹਾ ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਰਿਆਂ ਦਾ ਜੋ ਹਸਪਤਾਲਾਂ ਦਾ ਗੰਦ ਪੈ ਰਿਹਾ ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ ਉਹ ਤੁਸੀਂ ਰੋਕਣੀ ਹੈ ਅਗਲੇ ਮਹੀਨੇ ਆਪਾਂ ਇੱਕ ਚੱਕਣੇ ਚੱਕਣਾ ਕਦਮ ਇਹ ਹੁਣ ਸਰਕਾਰ ਫੈਸਲਾ ਕਰ ਲੇ ਕਿ ਤੁਸੀਂ ਕਿੰਨਾ ਨਾਲੋਂ ਕਾਰਪੋਰੇਟਾਂ ਨਾਲੋਂ ਵੱਡੇ ਘਰਾਂ ਨਾਲੋਂ ਇਨ੍ਹਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕੋ ਮੌਤ ਦੇਣੀ ਹੈ ਤੁਸੀਂ ਫੈਸਲਾ ਕਰਨਾ ਤੇ ਪੰਜਾਬ ਪੂਰਾ ਹੁਣ ਤਾਂ ਮਹੌਲ ਬਣ ਰਿਹਾ ਪੂਰੇ ਪੰਜਾਬ ਜੀ ਪੂਰਾ ਪੰਜਾਬ ਸੜਕਾਂ ਤੇ ਆਊਗਾ ਮੈਂ ਫੇਰ ਕਹਣਾ ਕੱਲਾ ਸਤਲੁਜ ਨਹੀਂ ਦਾ ਵੀ ਵਿਆਸ ਕਾਲੀ ਚਿੱਟੀ ਬਈ ਸਾਰੇ ਆਪਾਂ ਥੱਲੇ ਵੀ ਧਰਤੀ ਦੇ ਹੇਠੋਂ ਇਹ ਸਾਰਾ ਪੈਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਆਓ ਮੇਰਾ ਵੀਰ ਕੱਲ ਮਿਲਦੇ ਆ ਲਿਜਾਂਗੇ ਵੇਰ ਖਾਲਸਾ ਵਾਹਿਗੁਰੂ ਜੀ ਕੀ ਫਤਹ